ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆ ਰਹੇ ਹੋ ਤੇ ਕਿਵੇਂ ਦਾ ਲੱਗਦਾ ਇਹਨਾਂ ਦਾ ਸਵਾਦ ਕਿਵੇਂ ਦਾ ਲੱਗਦਾ? ਨਾ ਸੁਣ ਸਕਦੇ, ਨਾ ਬੋਲ ਸਕਦੇ, ਫਿਰ ਵੀ ਮਿਹਨਤ ਕਰ ਰਹੇ।
ਕਈ ਲੋਕ ਹੈਗੇ ਨੇ ਜਿਹੜੇ ਇਸ ਚੀਜ਼ਾਂ ਦਾ ਨਾ ਮਜ਼ਾਕ ਬਣਾਉਂਦੇ ਨੇ, ਦੇਖਦੇ ਨੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੋਵੇਗੀ, ਤੁਸੀਂ ਫੇਸ ਕੀਤਾ, ਬਚਪਨ ਤੋਂ ਦੇਖੀ ਇਹ ਚੀਜ਼।
ਸੜਕ ਤੇ ਖੜੇ ਹੋ ਕੇ ਮਿਹਨਤ ਕਰ ਰਿਹਾ, ਸੁਣ ਬੋਲ ਨਹੀਂ ਸਕਦਾ, ਤੇ ਅਸੀਂ ਉਹਨਾਂ ਨੂੰ ਸਪੋਰਟ ਜ਼ਰੂਰ ਕਰੀਏ। ਇੱਕ ਵਾਰੀ ਉਹਨਾਂ ਕੋਲ ਜ਼ਰੂਰ ਜਾਈਏ, ਉਹਨਾਂ ਦਾ ਵੀ ਹੌਸਲਾ ਵਧਾਈਏ ਤੇ ਉਹਨਾਂ ਨੂੰ ਵੀ ਅਸੀਂ ਪਿਆਰ ਕਰੀਏ ਕਿ ਤਾਂ ਕਿ ਉਹ ਆਪਣੇ ਆਪ ਨੂੰ ਸਾਡੇ ਤੋਂ ਅੱਡ- ਵੱਖ ਨਾ ਸਮਝ ਸਕਣ।
ਕੀ ਕੁਝ ਇਹਨਾਂ ਕੋਲ ਹੁੰਦਾ ਹੈ, ਕਿਉਂਕਿ ਉਹ ਤੇ ਬੋਲ ਨਹੀਂ ਸਕਦੇ ਨਾ ਸੁਣ ਸਕਦੇ, ਮਗਰ ਤੁਸੀਂ ਆਪਣੀ ਜ਼ੁਬਾਨੀ ਦੱਸੋ ਕੀ ਕੁਝ ਖਾਣ ਆਉਂਦੇ ਹੋ ਤੁਸੀਂ?
ਇਹਨਾਂ ਦੀ ਤਿੰਨੋਂ ਆਈਟਮਾਂ ਹੀ ਲਾਜਵਾਬ ਨੇ। ਜੇ ਇੱਕ ਵਾਰੀ ਖਾ ਲਿਆ ਨਾ ਕਿਸੇ ਨੇ, ਤੇ ਮੈਂ ਕਹਿੰਦਾ ਇੱਕ ਸੌ ਦਸ ਪਰਸੈਂਟ ਦੀ ਗੱਲ ਆ, ਉਹ ਕਿਤੇ ਹੋਰ ਦਾ ਰਾਹ ਵੇਖੇਗਾ ਹੀ ਨਹੀਂ।
ਕਈ ਵਾਰ ਅਸੀਂ ਸਰੀਰ ਪੱਖੋਂ ਤੰਦਰੁਸਤ ਹੁੰਨੇ ਆ, ਸਭ ਕੁਝ ਬੋਲ ਸਕਦੇ ਆ, ਸੁਣ ਸਕਦੇ ਆ, ਮਗਰ ਉਸ ਦੇ ਬਾਵਜੂਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਬਹਾਨੇ ਹੁੰਦੇ ਨੇ ਮਿਹਨਤ ਤੋਂ ਖਾਸ ਤੌਰ ਤੇ ਦੂਰ ਭੱਜਣ ਲਈ। ਮਗਰ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਸਰਾਵਾਂ ਦੇ ਵਿੱਚ ਇੱਕ ਐਸੇ ਅ, ਔਰਤ ਨਾਲ ਮਿਲਾਵਾਂਗੇ ਜੋ ਕਿ ਬਚਪਨ ਤੋਂ ਹੀ ਨਾ ਸੁਣ ਸਕਦੇ ਨੇ ਨਾ ਬੋਲ ਸਕਦੇ ਨੇ, ਮਗਰ ਉਸ ਤੋਂ ਬਾਵਜੂਦ ਵੀ ਜਿਹੜੀ ਮਿਹਨਤ ਹੈ ਉਹ ਖਾਸ ਤੌਰ ਤੇ ਕਰ ਰਹੇ ਨੇ ਤੇ ਘਰ ਦੇ ਵਿੱਚ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ। ਤੇ ਅਸੀਂ ਰਾਹ ਦੇ ਵਿੱਚ ਗੁਜ਼ਰ ਰਹੇ ਸਾਂ ਤੇ ਇਹ ਤਸਵੀਰ ਦੇਖੀ, ਤੁਸੀਂ ਦੇਖੋ ਕਿ ਡੈਫ ਚਾਟ ਭੰਡਾਰ, ਇਹ ਨਾ ਸੁਣ ਸਕਦੇ ਨੇ ਨਾ ਬੋਲ ਸਕਦੇ ਨੇ, ਮਗਰ ਉਸ ਦੇ ਬਾਵਜੂਦ ਵੀ ਜਿਹੜੀ ਮਿਹਨਤ ਹੈ ਉਹ ਜ਼ਰੂਰ ਕਰ ਰਹੇ ਨੇ ਤੇ ਜਿਹੜੇ ਤੰਦਰੁਸਤ ਲੋਕ ਨੇ ਉਹਨਾਂ ਵਾਸਤੇ ਖਾਸ ਤੌਰ ਤੇ ਜ਼ਰੂਰ ਮਿਸਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਕੱਲ੍ਹ ਬਹਾਨੇ ਬਹੁਤ ਹੋ ਗਏ ਨੇ ਸਾਡੀ ਜ਼ਿੰਦਗੀਆਂ ਦੇ ਵਿੱਚ ਕਿ ਅਸੀਂ ਤੰਦਰੁਸਤ ਹਾਂ, ਸਾ- ਅਸੀਂ ਬੋਲ ਵੀ ਸਕਦੇ ਹਾਂ, ਅਸੀਂ ਸੁਣ ਵੀ ਸਕਦੇ ਹਾਂ, ਮਗਰ ਕਿਤੇ ਨਾ ਕਿਤੇ ਸਾਡੀ ਮਿਹਨਤ ਤੋਂ ਸਾਨੂੰ ਦੂਰ ਭੱਜਣਾ ਪੈਂਦਾ। ਮਗਰ ਦੇਖੋ, ਇਹ ਜ਼ਿੰਦਗੀ ਦੀ ਕਮੀ ਹੋਣ ਦੇ ਬਾਵਜੂਦ ਵੀ ਅ, ਮੈਡਮ ਵੱਲੋਂ ਇੱਕ ਮਿਹਨਤ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਜਿਹੜੇ ਗ੍ਰਾਹਕ ਨੇ ਕਈ ਕਈ ਸਾਲਾਂ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਸਮਝਦੇ ਨੇ ਕਿ ਇਸ਼ਾਰਿਆਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਗੱਲ ਕਰ ਲਈਏ ਉਸੇ ਤਰੀਕੇ ਨਾਲ ਜਿਹੜੇ ਨੇ ਉਹ ਸਮਝਦੇ ਨੇ ਤੇ ਉਸੇ ਤਰੀਕੇ ਨਾਲ ਜਿਹੜਾ ਲੋਕਾਂ ਨੂੰ ਇਹ ਚਾਟ ਹੈ ਉਹ ਛਕਾ ਰਹੇ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜੋ ਕਿ ਇੱਥੇ ਖਾਣ ਲਈ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਸਫ਼ਰ ਕਿੰਨੇ ਸਾਲਾਂ ਤੋਂ ਚੱਲ ਰਿਹਾ ਤੇ ਕਿੰਨੇ ਸਾਲ ਤੋਂ ਇੱਥੇ ਪਹੁੰਚ ਰਹੇ ਨੇ। ਸਰ, ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆ ਰਹੇ ਹੋ ਤੇ ਕਿਵੇਂ ਦਾ ਲੱਗਦਾ ਇਹਨਾਂ ਦਾ ਸਵਾਦ ਕਿਵੇਂ ਦਾ ਲੱਗਦਾ? ਤੇ ਇੱਕ ਹੋਰ ਚੀਜ਼ ਖਾਸ ਹੈ ਕਿ ਨਾ ਸੁਣ ਸਕਦੇ ਨਾ ਬੋਲ ਸਕਦੇ, ਫਿਰ ਵੀ ਮਿਹਨਤ ਕਰ ਰਹੇ ਨੇ।
ਹਾਂਜੀ ਸਰ, ਇਹ ਪਤਾ ਕੀ ਹੈਗਾ, ਬੇਸਿਕਲੀ ਇਹਨਾਂ ਨੂੰ ਅਸੀਂ ਬਚਪਨ ਤੋਂ ਜਾਣਦੇ ਹਾਂ, ਰਾਈਟ ਜੀ। ਇਹਨਾਂ ਨੂੰ ਬਚਪਨ ਨਾਲ, ਇਹਨਾਂ ਦੇ ਸਾਹਮਣੇ ਸਾਡਾ ਬਚਪਨ ਬੀਤਿਆ। ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਵੀ ਸੁਣ ਬੋਲ ਨਹੀਂ ਸਕਦੇ ਤੇ ਮੇਰੇ ਫਾਦਰ ਸਾਹਿਬ ਵੀ ਸੁਣ ਬੋਲ ਨਹੀਂ ਸਕਦੇ, ਤੇ ਇਹਨਾਂ ਦੇ ਜਿਹੜੇ ਹਸਬੈਂਡ ਉਹ ਮੇਰੇ ਫਾਦਰ ਸਾਹਿਬ ਕੋਲ ਪੜ੍ਹੇ ਹੋਏ ਨੇ, ਉਹਨਾਂ ਕੋਲ ਪੜ੍ਹ ਕੇ ਹੀ ਵੱਡਾ ਹੋਇਆ।
ਅੱਛਾ ਜੀ। ਅੱਛਾ ਜੀ।
ਇਹ ਪਹਿਲੇ ਟੇਲਰਿੰਗ ਦਾ ਕੰਮ ਕਰਦੇ ਸੀ। ਸੋ ਉਹਨਾਂ ਨੇ ਆਪਣਾ ਹੁਣ ਸਾਈਡ ਬਾਏ ਆਪਣਾ ਘਰ ਘਰ-ਬਾਰ ਚਲਾਉਣ ਲਈ, ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਇਹਨਾਂ ਨੇ ਆਪਣਾ ਮਿਹਨਤ ਕੀਤੀ ਹੈ ਤੇ ਦੁਬਾਰਾ ਆਪਣਾ ਇੱਕ ਨਵਾਂ ਕੰਮ ਸ਼ੁਰੂ ਕੀਤਾ। ਮੈਂ ਤਾਂ ਕਹਿੰਦਾ ਸਾਰੇ ਸਹਿਯੋਗ ਦਿਓ ਆਪਣਾ, ਬਹੁਤ ਵਧੀਆ ਇਹਨਾਂ ਦਾ ਸਵਾਦ ਹੈ, ਬੜਾ ਅੱਛਾ ਬਣਾਉਂਦੇ ਨੇ, ਬਿਲਕੁਲ ਸਫਾਈ ਸਾਫ ਸੁਥਰੇ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਿਆ ਜਾਂਦਾ। ਤੇ
ਸਰ, ਬਹੁਤ ਇੱਕ ਮੁਸ਼ਕਲਾਂ ਦਾ ਸਾਹਮਣਾ ਹੁੰਦਾ ਜਦੋਂ ਬੰਦਾ ਕੋਈ ਸੁਣ ਨਹੀਂ ਸਕਦਾ ਜਾਂ ਬੋਲ ਨਹੀਂ ਸਕਦਾ।
ਹਾਂਜੀ,
ਤੁਸੀਂ ਘਰ ਦੇ ਵਿੱਚ ਕਿਹਾ ਕਿ ਸਾਡੇ ਫਾਦਰ ਸਾਹਿਬ ਵੀ ਆ, ਤੇ ਉਸ ਦੇ ਬਾਵਜੂਦ ਜੇ ਗੱਲ ਕਰੀਏ ਤਾਂ ਕਿੰਨੀ ਕੁ ਮੁਸ਼ਕਲ ਆਉਂਦੀ ਹੋਵੇਗੀ, ਤੁਸੀਂ ਫੇਸ ਕੀਤਾ, ਬਚਪਨ ਤੋਂ ਦੇਖੀ ਇਹ ਚੀਜ਼?
ਬਿਲਕੁਲ ਸਰ, ਮੈਂ ਇਹ ਚੀਜ਼ਾਂ ਦੇਖੀਆਂ, ਲੋਕ ਕਈ ਲੋਕ ਹੈਗੇ ਨੇ ਜਿਹੜੇ ਇਸ ਚੀਜ਼ਾਂ ਦਾ ਨਾ ਮਜ਼ਾਕ ਬਣਾਉਂਦੇ ਨੇ, ਦੇਖਦੇ ਨੇ, ਲੇਕਿਨ ਗੁਰੂ ਸਾਹਿਬ ਨੇ ਜੇ ਇਨਸਾਨ ਬਣਾਇਆ ਨਾ, ਕਿਸੇ ਤਰ੍ਹਾਂ ਦਾ ਵੀ ਇਨਸਾਨ ਬਣਾਇਆ, ਚਾਹੇ ਉਹ ਅਪੰਗ ਹੈ, ਚਾਹੇ ਅਪਾਹਿਜ, ਚਾਹੇ ਕਿਸੇ ਤਰ੍ਹਾਂ ਦਾ ਵੀ ਹੈਂਡੀਕੈਪ ਆ, ਆਪਾਂ ਨੂੰ ਹਰ ਇੱਕ ਦਾ ਸਹਿਯੋਗ ਜ਼ਰੂਰ ਦੇਣਾ ਚਾਹੁੰਦੇ ਆ ਕਿ ਜੇ ਉਹ ਅਗਲਾ ਮਿਹਨਤ ਕਰ ਰਿਹਾ, ਸੜਕ ਤੇ ਖੜੇ ਹੋ ਕੇ ਮਿਹਨਤ ਕਰ ਰਿਹਾ, ਸੁਣ ਬੋਲ ਨਹੀਂ ਸਕਦਾ, ਤੇ ਅਸੀਂ ਉਹਨਾਂ ਨੂੰ ਸਪੋਰਟ ਜ਼ਰੂਰ ਕਰੀਏ। ਇੱਕ ਵਾਰੀ ਉਹਨਾਂ ਕੋਲ ਜ਼ਰੂਰ ਜਾਈਏ, ਉਹਨਾਂ ਦਾ ਵੀ ਹੌਸਲਾ ਵਧਾਈਏ ਤੇ ਉਹਨਾਂ ਨੂੰ ਵੀ ਅਸੀਂ ਪਿਆਰ ਕਰੀਏ ਕਿ ਤਾਂ ਕਿ ਉਹ ਆਪਣੇ ਆਪ ਨੂੰ ਸਾਡੇ ਤੋਂ ਅੱਡ ਵੱਖ ਨਾ ਸਮਝ ਸਕਣ।
ਬਿਲਕੁਲ, ਸੱਚੇ ਪਾਤਸ਼ਾਹ ਦੇ ਬਣਾਏ ਹੋਏ ਬੰਦੇ ਆ, ਚਾਹੇ ਜਿਸ ਤਰ੍ਹਾਂ ਦੇ ਵੀ ਬਣਾਏ ਆ, ਮਗਰ ਇਨਸਾਨ ਤੇ ਇਨਸਾਨ ਹੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਇਨਸਾਨ।
ਤੁਸੀਂ ਫਿਰ ਕੀ ਕੁਝ ਇਹਨਾਂ ਕੋਲ ਹੁੰਦਾ ਹੈ, ਕਿਉਂਕਿ ਉਹ ਤੇ ਬੋਲ ਨਹੀਂ ਸਕਦੇ ਨਾ ਸੁਣ ਸਕਦੇ, ਮਗਰ ਤੁਸੀਂ ਆਪਣੀ ਜ਼ੁਬਾਨੀ ਦੱਸੋ ਕੀ ਕੁਝ ਖਾਣ ਆਉਂਦੇ ਹੋ ਤੁਸੀਂ, ਕਿੰਨੇ ਕਿੰਨੇ ਟਾਈਮ ਬਾਅਦ ਇਹਨਾਂ ਨੂੰ ਮਿਲਣ ਤੁਸੀਂ ਪਹੁੰਚਦੇ ਹੋ?
ਸਰ, ਇਹਨਾਂ ਕੋਲ ਤਿੰਨ ਆਈਟਮਾਂ ਸਭ ਤੋਂ ਜ਼ਿਆਦਾ ਜ਼ਬਰਦਸਤ ਨੇ, ਇੱਕ ਦਹੀਂ ਪੂਰੀ ਹੈ, ਇੱਕ ਪਾਣੀ ਪੂਰੀ ਹੈ ਤੇ ਇੱਕ ਆਪਣਾ ਭੇਲ ਪੂਰੀ ਹੈ। ਇਹਨਾਂ ਦੀ ਤਿੰਨੋਂ ਆਈਟਮਾਂ ਹੀ ਲਾਜਵਾਬ ਨੇ। ਜੇ ਇੱਕ ਵਾਰੀ ਖਾ ਲਿਆ ਨਾ ਕਿਸੇ ਨੇ, ਤੇ ਮੈਂ ਕਹਿੰਦਾ ਇੱਕ ਸੌ ਦਸ ਪਰਸੈਂਟ ਦੀ ਗੱਲ ਆ, ਉਹ ਕਿਤੇ ਹੋਰ ਦਾ ਰਾਹ ਵੇਖੇਗਾ ਹੀ ਨਹੀਂ।
ਜੀ ਬਿਲਕੁਲ, ਤੁਸੀਂ ਦੇਖੋ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਕਿੰਨੇ ਖੁਸ਼ੀ-ਖੁਸ਼ੀ ਉਹਨਾਂ ਨੇ ਦੱਸਿਆ ਕਿ ਸਟੋਰੀ ਵੇਖੋ ਕਿੰਨੀ ਸੋਹਣੀ ਹੈ ਕਿ ਬਚਪਨ ਦੇ ਵਿੱਚੋਂ ਬਚਪਨ ਤੋਂ ਹੀ ਇਹ ਨੌਜਵਾਨ ਤੇ ਇੱਥੇ ਪਹੁੰਚ ਰਹੇ ਨੇ ਤੇ ਇਹਨਾਂ ਦੇ ਫਾਦਰ ਸਾਹਿਬ ਖੁਦ ਵੀ ਜਿਹੜੇ ਨੇ ਉਹ ਬੋਲ ਸੁਣ ਨਹੀਂ ਸਕਦੇ, ਤੇ ਬਹੁਤ ਖੂਬਸੂਰਤ ਸਟੋਰੀ ਹੈ। ਤੇ ਸ਼ੋਰਟਲੀ ਇਸ ਕਰਕੇ ਹੋ ਜਾਂਦੀ ਹੈ ਸਟੋਰੀ ਕਿਉਂਕਿ ਨਾ ਉਹ ਬੋਲ ਸਕਦੇ ਨੇ ਨਾ ਸੁਣ ਸਕਦੇ ਨੇ। ਤੇ ਅਸੀਂ ਜਦੋਂ ਵੀ ਰਾਹ ਦੇ ਵਿੱਚ ਗੁਜ਼ਰ ਰਹੇ ਸੀ ਨਾ, ਇੱਕ ਚੀਜ਼ ਜ਼ਰੂਰ ਪੜ੍ਹੀ ਕਿ ਡੈਫ ਚਾਟ ਭੰਡਾਰ, ਤੇ ਅਸੀਂ ਸੋਚਿਆ ਕਿ ਯਾਰ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਲੋਕ ਨਹੀਂ ਜਾਣੂ ਹੈਗੇ, ਅੰਮ੍ਰਿਤਸਰ ਦੇ ਲੋਕ ਨਹੀਂ ਜਾਣੂ, ਤਾਂ ਲੋਕ ਜ਼ਰੂਰ ਜਾਣੂ ਹੋ ਸਕਣ। ਤੇ ਤੁਹਾਨੂੰ ਇੱਕ ਵਾਰ ਰਾਵਾਂ ਦਾ ਦੀਦਾਰ ਜ਼ਰੂਰ ਕਰਾ ਦਈਏ। ਤੁਸੀਂ ਸ਼ਹੀਦਾਂ ਸਾਹਿਬ ਤੋਂ ਜੇਕਰ ਤੁਸੀਂ ਅੰਮ੍ਰਿਤਸਰ ਵਿਖੇ ਪਹੁੰਚਦੇ ਹੋ, ਸ਼ਹੀਦਾਂ ਸਾਹਿਬ ਤੋਂ ਬਿਲਕੁਲ ਤੁਸੀਂ ਸੁਲਤਾਨਵਿੰਡ ਰੋਡ ਵੱਲ ਆਉਂਦੇ ਹੋ ਤਾਂ ਰਾਹ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਇੱਕ ਛੋਟਾ ਜਿਹਾ ਸੈਟਅਪ ਹੈ ਜਿਹੜਾ ਉਹ ਲੱਗਾ ਹੋਇਆ, ਤੇ ਤੁਸੀਂ ਜ਼ਰੂਰ ਇੱਥੇ ਪਹੁੰਚੋ ਤੇ ਜ਼ਰੂਰ ਇੱਕ ਸਹਿਯੋਗ ਕਰੋ ਜੋ, ਕਿਉਂਕਿ ਇਕੱਲੇ ਇਸ ਤਰ੍ਹਾਂ ਦੇ ਲੋਕ ਨਹੀਂ, ਕਈ ਇਸ ਤਰ੍ਹਾਂ ਦੇ ਲੋਕ ਨੇ ਜੋ ਸਰੀਰ ਪੱਖੋਂ ਅਪਾਹਿਜ ਹੁੰਦੇ ਨੇ ਮਗਰ ਖਾਸ ਤੌਰ ਤੇ ਮਿਹਨਤ ਕਰਦੇ ਨੇ। ਤੇ ਸਾਡਾ ਇੱਕ Live Punjabi TV ਵੱਲੋਂ ਇੱਕ ਮੈਸੇਜ ਜ਼ਰੂਰ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਮਦਦ ਹੈ ਜ਼ਰੂਰ ਕਰੋ, ਤਾਂ ਜੋ ਜ਼ਿੰਦਗੀ ਦੇ ਵਿੱਚ ਨਮੋਸ਼ੀ ਨਾ ਸਹਿ ਸਕਣ, ਕਿਉਂਕਿ ਲੋਕ ਜਿਹੜੇ ਹੁੰਦੇ ਨੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਸੱਟਾਂ ਵੱਜਣ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਹਾਰ ਜਾਂਦੇ ਨੇ। ਮਗਰ ਸਾਨੂੰ ਚਾਹੀਦਾ ਹੈ, ਜੋ ਅਸੀਂ ਤੰਦਰੁਸਤ ਹਾਂ, ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਲੋਕਾਂ ਨੂੰ ਇੱਕ ਹੌਸਲਾ ਦਈਏ ਤਾਂ ਜੋ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਣ। ਕੈਮਰਾਮੈਨ ਮਨੋਜ ਨਾਲ ਮੈਂ ਮਾਨ, Live Punjabi TV, Amritsar. ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆ ਰਹੇ ਹੋ ਤੇ ਕਿਵੇਂ ਦਾ ਲੱਗਦਾ ਇਹਨਾਂ ਦਾ ਸਵਾਦ, ਕਿਵੇਂ ਦਾ ਲੱਗਦਾ? ਨਾ ਸੁਣ ਸਕਦੇ, ਨਾ ਬੋਲ ਸਕਦੇ, ਫਿਰ ਵੀ ਮਿਹਨਤ ਕਰ ਰਹੇ।
ਕਈ ਲੋਕ ਹੈਗੇ ਨੇ ਜਿਹੜੇ ਇਸ ਚੀਜ਼ਾਂ ਦਾ ਨਾ ਮਜ਼ਾਕ ਬਣਾਉਂਦੇ ਨੇ, ਦੇਖਦੇ ਨੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੋਵੇਗੀ, ਤੁਸੀਂ ਫੇਸ ਕੀਤਾ, ਬਚਪਨ ਤੋਂ ਦੇਖੀ ਇਹ ਚੀਜ਼।
ਸੜਕ ਤੇ ਖੜੇ ਹੋ ਕੇ ਮਿਹਨਤ ਕਰ ਰਿਹਾ, ਸੁਣ ਬੋਲ ਨਹੀਂ ਸਕਦਾ, ਤੇ ਅਸੀਂ ਉਹਨਾਂ ਨੂੰ ਸਪੋਰਟ ਜ਼ਰੂਰ ਕਰੀਏ। ਇੱਕ ਵਾਰੀ ਉਹਨਾਂ ਕੋਲ ਜ਼ਰੂਰ ਜਾਈਏ, ਉਹਨਾਂ ਦਾ ਵੀ ਹੌਸਲਾ ਵਧਾਈਏ ਤੇ ਉਹਨਾਂ ਨੂੰ ਵੀ ਅਸੀਂ ਪਿਆਰ ਕਰੀਏ ਕਿ ਤਾਂ ਕਿ ਉਹ ਆਪਣੇ ਆਪ ਨੂੰ ਸਾਡੇ ਤੋਂ ਅੱਡ- ਵੱਖ ਨਾ ਸਮਝ ਸਕਣ।
ਕੀ ਕੁਝ ਇਹਨਾਂ ਕੋਲ ਹੁੰਦਾ ਹੈ? ਕਿਉਂਕਿ ਉਹ ਤੇ ਬੋਲ ਨਹੀਂ ਸਕਦੇ, ਨਾ ਸੁਣ ਸਕਦੇ, ਮਗਰ ਤੁਸੀਂ ਆਪਣੀ ਜ਼ੁਬਾਨੀ ਦੱਸੋ ਕੀ ਕੁਝ ਖਾਣ ਆਉਂਦੇ ਹੋ ਤੁਸੀਂ?
ਇਹਨਾਂ ਦੀ ਤਿੰਨੋਂ ਆਈਟਮਾਂ ਹੀ ਲਾਜਵਾਬ ਨੇ। ਜੇ ਇੱਕ ਵਾਰੀ ਖਾ ਲਿਆ ਨਾ ਕਿਸੇ ਨੇ, ਤੇ ਮੈਂ ਕਹਿੰਦਾ ਇੱਕ ਸੌ ਦਸ ਪਰਸੈਂਟ ਦੀ ਗੱਲ ਆ, ਉਹ ਕਿਤੇ ਹੋਰ ਦਾ ਰਾਹ ਵੇਖੇਗਾ ਹੀ ਨਹੀਂ।